ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817।
ਥੋੜਾ ਜਿਹਾ ਚੱਕ ਯਾਰ।
ਸੋ ਅੱਜ ਦੀ ਵੀਡੀਓ ਵਿੱਚ ਲਗਭਗ 8-10 ਬੈੜਾਂ ਦਿਖਾਵਾਂਗੇ, ਦੋ ਤਾਜ਼ੀਆਂ ਸੂਈਆਂ ਹੋਈਆਂ ਤੇ ਬਾਕੀ ਟੋਟਲ ਸਾਰੇ ਗੱਭਣਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਐਡਰੈਸ ਦੱਸਿਓ ਆਪਣਾ
ਨਾਮ ਵੀਰੇ ਆਪਣਾ ਗਗਨ ਆ, ਗੱਗੀ ਕਹਿੰਦੇ ਆ, ਤੇ ਪਿੰਡ ਆਪਣਾ ਝਾੜੂ ਆ ਵੀਰੇ, ਤਹਿਸੀਲ ਹੈਗੀ ਆ ਸੁਨਾਮ, ਜ਼ਿਲ੍ਹਾ ਸੰਗਰੂਰ।
ਤੇ ਕੰਟੈਕਟ ਨੰਬਰ ਆਪਣਾ।
ਕੰਟੈਕਟ ਨੰਬਰ ਵੀਰੇ 9779199294।
ਅੱਜ ਆਪਾਂ 28 ਤਰੀਕ ਨੂੰ ਵੀਡੀਓ ਕਵਰ ਕਰਦੇ ਪਏ, ਕਿੰਨੇ ਨਗ ਅਵੇਲੇਬਲ ਆ?
ਆਪਣੇ ਕੋਲੇ ਵੀਰੇ 10 ਤੋਂ 12 ਗਾਵਾਂ ਵਿਕਰੀ ਦੇ ਲਈ ਨੇ ਹੁਣ।
ਠੀਕ ਹੈ, ਤੇ ਬਾਕੀ ਗਾਹਕ ਵੀ ਪਰਮਾਤਮਾ ਦੀ ਕਿਰਪਾ ਵਧੀਆ ਹੀ ਜਾਂਦਾ ਫਿਰ, ਹੈਂ?
ਹਾਂਜੀ, ਵਧੀਆ, ਚਲੋ ਜਿੰਨਾ ਖੜਾ ਬਾਬੇ ਦੀ ਕਿਰਪਾ ਨਾਲ ਵਧੀਆ ਕੰਮ ਚੱਲ ਰਿਹਾ ਆਪਣਾ।
ਠੀਕ ਹੈ, ਦੂਰੋਂ ਨੇੜੋਂ ਆਈ ਜਾਂਦੇ ਆ।
ਹਾਂ, 2 ਰੁਪਏ ਬਣ ਜਾਂਦੇ ਆ ਹੀ ਜਾਂਦੇ ਆ ਵੀਰੇ।
ਬਾਕੀ ਤੇਰੇ ਰੇਟ ਵਾਲੇ ਵਾਜਬ ਹੁੰਦੇ ਆ
ਬਾਈ ਪਤਾ ਕੀ ਗੱਲ ਆ, ਆਪਾਂ ਕੋਈ ਐਂ ਤਾਂ ਹੈ ਨਹੀਂ ਵੀ 10,000 ਨਫਾ ਲੈਣਾ ਜਾਂ 15, ਆਪਾਂ 1000 2000 ਦੇ ਪ੍ਰੋਫਿਟ ਨਾਲ ਜਾਂ ਮਾਲ ਵੱਧ ਵੇਚ ਲੈਣਾ, ਉਹਨਾਂ ਦਾ ਗਾਹਕ ਵੱਧ ਬਣ ਜਾਣਾ।
ਵੀ ਗਾਹਕ ਜੋੜਨਾ ਬਸ ਇੱਕ।
ਹਾਂਜੀ ਵੀਰੇ, ਨਫਾ ਕਮਾਉਣ ਨੂੰ ਸਾਰੀ ਉਮਰ ਪਈ ਆ ਜੀ ਉਮਰ ਵੀ ਹਨਾ।
ਠੀਕ ਹੈ, ਸਟਾਰਟਿੰਗ ਵਿੱਚ ਗਾਹਕ ਜੋੜਾਂਗੇ ਤਾਂ ਸਾਰੀ ਉਮਰ ਕਮਾਈ ਕਰਾਂਗੇ ਆਪਾਂ।
ਹਾਂ, ਹਾਂਜੀ ਹਾਂਜੀ ਵੀਰੇ।
ਪਹਿਲਾ ਨੰਬਰ ਜਿਹੜੀ ਵੱਛੀ ਦੇਖਦੇ ਆ ਜਰਸੀ, ਸੂਓ ਪਹਿਲਾ ਤੇ ਦੰਦ ਨਹੀਂ ਦੇਖੇ,
ਇਹ ਵੀਰੇ ਜਰਸੀ, ਇਹਦਾ ਸੂਆ ਪਹਿਲਾ ਢਿੱਲੋਂ। ਦੰਦ ਨਹੀਂ ਚੈੱਕ ਕਰੇ ਵੀਰੇ, ਵੱਛੀ ਚੰਗੀ ਚੁੰਗੀ ਬਹੁਤ ਆ, ਸਫਾਈ ਸਫੂਈ ਬਹੁਤ ਲੱਗੀ ਵਿੱਚ, ਠੰਡੀ ਬਥੇਰੀ ਆ।
ਤੇ ਕੱਦ ਕਾਠ ਜਿੰਦ ਜਾਨ ਕਾਫੀ ਇਹਦੀ ਹਨਾ।
ਹਾਂਜੀ ਵੀਰੇ, ਬਾਜਨ ਵਜਨ ਬਹੁਤ ਆ ਵੱਛੀ ਦਾ, ਵੇਟ ਬੂਟ ਬਹੁਤ ਆ।
ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਦਾ?
ਦੁੱਧ ਵੀਰੇ 17 18 ਕਿਲੋ ਜਮਾ ਨਾਰਮਲੀ ਦੇ ਦੇਣਾ। ਇੱਕ ਤਾਂ ਹਿਮਾਚਲ ਵਾਲੀਆਂ ਹੁੰਦੀਆਂ ਛੋਟੀਆਂ ਜਿਹੀਆਂ, ਇਹ ਛੋਟੀ ਨਹੀਂ ਵੀਰੇ, ਵੱਡੀ ਜਰਸੀ ਆ ਪੰਜਾਬ ਵਾਲੀ।
ਸਾਈਜ਼ ਵਗੈਰਾ ਪੂਰਾ ਫੁੱਲ ਆ।
ਹਾਂਜੀ ਵੀਰੇ,
ਪਲੂਣ ਪਹਿਲਾ ਸੂਆ ਸੂੰਦੀ ਪਈ ਆ, 17 18 ਕਿਲੋ ਦੁੱਧ ਮੰਨ ਲਿਆ ਬੰਦਾ,
ਜਮਾ ਨਾਰਮਲੀ 17 18 ਕਿਲੋ ਦੇ ਦੇਣਾ ਦੁੱਧ ਵੀਰੇ।
ਤੇ ਲੇਵਾ ਫਿੱਟ ਫਾੜਾ ਜਮਾ।
ਲੇਵਾ ਫਿੱਟ ਆ ਵੀਰੇ, ਲੇਵੇ ਦੀਆਂ ਪਲਾਈਆਂ ਬਹੁਤ ਨੇ, ਬਾਨਾ ਬਹੁਤ ਆ ਵੱਛੀ ਨੂੰ, ਦੇਖੀ ਲੇਵਾ ਬਣਾਉਣਾ ਬਹੁਤ ਆ ਵੱਛੀ ਦਾ, ਥਣ ਥੁਣ ਬਹੁਤ ਸੋਹਣਾ ਕੱਢਣਾ ਲੈ,
ਸੋ ਪੂਰਾ ਕੰਪੈਕਟ ਹਵਾਨਾ, ਪਲੂਣ ਪਹਿਲਾ ਸੂਆ, ਤੇ ਇਦਾਂ ਜਿਹੜੇ ਹਿਸਾਬ ਨਾਲ ਵੈੜ ਦੀ ਬਾਡੀ ਬਣਤਰ ਆ, ਚਾਹੇ 10 ਸੂਏ ਖਿੱਚ ਲਈ ਜਵਾਨੀ ਸ਼ੋਅ ਕਰੂ ਹਨਾ।
ਜਵਾਨੀ ਸੋ ਕਰੂਗੀ ਵੀਰੇ।
ਜਾਇਜ਼ ਗੱਲ ਆ। ਤੇ ਭਾਅ ਇਹਦਾ ਕੀ ਲੈਣਾ ਆਪਾਂ?
ਭਾ ਵੀਰ ਜੀ ਮੁੱਲ ਜਿੰਨਾ ਮਰਜ਼ੀ ਕਰਾ ਲਓ, ਇਦਾਂ ਦੇ ਬੱਚਿਆਂ ਦਾ 80 ਮੰਗੀ ਜਾਂਦੇ, 90 ਲੱਖ ਲੱਖ ਮੰਗੀ ਜਾਂਦੇ ਆ, ਆਪਾਂ ਕੋਈ ਬਾਹਲਾ ਮੁੱਲ ਨਹੀਂ ਕਰਦੇ। ਇਹ ਵੱਛੀ ਫਿਕਸ ਜੀ ਆਪਾਂ 70,000 ਦੀ ਹਾਂ ਤੇ ਨਾ ਵੇਚਣੀ।
ਜਾਇਜ਼ ਗੱਲ ਆ ਜਮਾ।
ਹਾਂਜੀ ਵੀਰੇ।
ਸੋ ਵੀਰੇ 70,000 ਦੀ ਵੀਰ ਕਹਿੰਦਾ ਦੇਣੀ ਆ ਜਮਾ, 70 ਦੇ ਵਿੱਚੋਂ ਮਾੜਾ ਮੋਟਾ ਮਾਣ ਤਾਂ ਨਹੀਂ ਹੋਊਗਾ, ਜ਼ਿਆਦਾ ਹੋਣਾ ਕੋਈ ਨਹੀਂ। ਤੇ ਲੇਵਾ ਜਮਾ ਫਿੱਟ ਫਾਟਾ ਤੇ ਘੋੜੀ ਵਰਗੀ ਵੱਛੀ ਆ ਜਮਾ, ਕਿਆ ਬਾਤਾਂ, ਰੇਲ ਦੀ ਲੀਹ ਵਾਂਗੂ ਰੀਲ ਦੀ ਹੱਡੀ।
ਆਇਆ ਵੀਰੇ ਢਿੱਲੋਂ, ਹੁਣ ਇਹਨੂੰ ਕੋਈ ਚਾਰ ਸੂਏ ਚੋਲੂਗਾ ਮੌਜ ਕਰੂਗਾ ਹਨਾ, ਠੰਡੀ ਸੀਲਾ ਬਦਲਣ ਦੀ ਲੋੜ ਨਹੀਂ ਹਨਾ।
ਇਹਨੇ ਪੇਮੈਂਟ ਉਨੀ ਤੇ ਖੇਡਣਾ ਜਮਾ ਹਨਾ।
ਹਾਂ ਲੈ, ਜਿਵੇਂ ਮਰਜ਼ੀ ਵੇਚ ਦੋ, ਵਧੂਗੀ ਗਾਂ ਨੂੰ, ਘਟਦੀ ਨਹੀਂ। ਦੇਖੀ ਕਿੱਦਾਂ ਦਾ ਵੱਛੀ ਦਾ ਲਾਲੀ ਵਾਲਾ ਲੇਵਾ ਬੰਨ ਆ ਜੀ, ਕੱਚੀ ਤਾਂ ਜ਼ਰੂਰ ਹੈਗੀ ਆ, 5-7 ਦਿਨ ਸਾਹਮਣੇ ਪੈਣੀ ਆ ਵੱਛੀ।
ਠੀਕ ਹੈ, ਠੀਕ ਹੈ। ਬਾਕੀ ਰੀਲ ਦੀ ਹੱਡੀ ਵੀ ਸਿੱਧੀ ਹੈ ਜਮਾ, ਕੋਈ ਉੱਚਾ ਪਣ ਨਹੀਂ।
ਵਜ੍ਹਾ ਸਿੱਧੀ ਪਲੇਨ ਆ ਵੀਰੇ, ਕਿਸੇ ਪਾਸੋਂ ਵੀ ਨਹੀਂ ਹੈਗੀ ਯਾਤਰਾ।
ਅੱਗੇ 2 ਨੰਬਰ ਦੇਖਦੇ ਹਾਂ।
ਇਹਦਾ ਸੂਆ ਦੂਜਾ ਵੀਰੇ, HF ਆ ਗਈ ਹੈ, HF ਦਾ ਕ੍ਰਾਸ, ਬਲੈਕ ਕਲਰ, ਥਣ ਹਵਾਨਾ ਬਹੁਤ ਸੋਹਣਾ ਲੱਗਿਆ, ਪ੍ਰਮਾਤਮਾ ਦੀ ਕਿਰਪਾ, ਮੈਂ ਵਾਲਾ ਜਗਾੜਮੈਂਟ ਹੀ ਲੱਗਿਆ ਇਹਦੇ ਮੱਝ ਵਾਲਾ।
ਠੀਕ ਹੈ, ਬਿਲਕੁਲ ਮੱਝ ਇੱਕ ਤਰ੍ਹਾਂ ਦੀ, ਤੇ
ਹਾਂ, 10 ਲੱਖ ਵਾਲੀ ਮੱਝ ਨਹੀਂ ਰੀਸ ਕਰਦੀ ਵੀਰੇ ਇਹਦੀ।
ਫੈਟ 5-0 ਤੋਂ ਉੱਪਰ ਪਾਊਗੀ।
ਫੈਟ ਤੋਂ ਪਲੱਸ ਚੱਲਣ ਵਾਲੇ ਵੀਰੇ ਦੁੱਧ ਵੀ ਨਾਰਮਲੀ ਪ੍ਰਮਾਤਮਾ ਸੁੱਖ ਰੱਖੇ 20 ਦੇ ਨੇੜੇ ਪਾ ਦੇਣਾ ਨੇ, 20 ਤੋਂ ਪਲੱਸ ਹੀ ਚੱਲਣਾ ਮੇਰੇ ਹਿਸਾਬ ਨਾਲ ਤਾਂ। ਬਾਕੀ ਯਾਰ ਹਨਾ, ਜਿਹੜੇ ਬੰਦਾ ਰੱਖਦਾ ਪ੍ਰੈਕਟੀਕਲ ਕਰਦਾ ਉਹਨਾਂ ਨੂੰ ਸਾਰਾ ਪਤਾ ਹੁੰਦਾ, ਥਣ ਲੇਵੇ ਦੇ ਹਿਸਾਬ ਨਾਲ ਆਪਾਂ ਜੱਜਮੈਂਟ ਹੀ ਲਾ ਸਕਦੇ ਹਾਂ ਇਕੱਲੀ ਹਨਾ, ਗਾਰੰਟੀ ਆਪਾਂ ਕੋਈ ਨਹੀਂ ਦਿੰਦੇ, ਕਿਉਂ ਆਪਣੀਆਂ ਲਈਆਂ ਵੀਆਂ ਆਪਣੀਆਂ ਕੋਈ ਘਰ ਦੀਆਂ ਨਹੀਂ ਹੈਗੀਆਂ ਵੀਰੇ।
ਠੀਕ ਹੈ, ਠੀਕ ਹੈ। ਸੋ ਜਾਇਜ਼ ਗੱਲ ਆ, ਗਾਰੰਟੀ ਦਾ ਕੋਈ ਕੰਮ ਨਹੀਂ, ਮਾਲ ਦੇਖੋ ਤੇ ਖਰੀਦੋ, ਵਿਕੇ ਹੋਏ ਮਾਲ ਦੀ ਕੋਈ ਗਾਰੰਟੀ ਨਹੀਂ।
ਹਾਂਜੀ ਵੀਰੇ। ਹਾਂਜੀ ਵੀਰੇ,
ਸੋ ਆਪਦੀ ਨਿਰਖ ਪਰਖ ਨਾਲ ਖਰੀਦੋ। 20 ਕਿਲੋ ਜਮਾ, ਇਹਦਾ ਬਾਡੀ ਬੰਦ ਦੇਖ ਕੇ ਆਪਾਂ ਨੂੰ ਵੀ ਕਹਿਣ ਨੂੰ ਚੰਗਾ ਲੱਗਦਾ।
ਐਂ ਵੀਰੇ ਗਾਰੰਟੀ ਦਾ।
ਹੁਣ ਮੈਂ 30 ਕਿਲੋ ਕਹੀ ਜਮਾ।
ਹਾਂਜੀ ਵੀਰੇ, ਕੀ ਫਾਇਦਾ ਵੀਰੇ ਉਹ ਗੱਲਾਂ ਦਾ ਨਾ।
ਸੋ ਜਾਇਜ਼ ਗੱਲ ਆ ਜਮਾ।
ਹਾਂ, ਇਹਦਾ ਵੀਰ ਜੀ ਮੁੱਲ ਜਿੰਨਾ ਮਰਜ਼ੀ ਕਰਾ ਲਾ ਹਨਾ, ਇਹ ਢਿੱਲੋਂ ਵੀਰੇ ਆਪਾਂ 72,000 ਦੀ ਵੱਛੀ ਫਿਕਸ ਦੇ ਦਾਂਗੇ।
ਤੇ ਭਾਅ ਇਹਦਾ ਕੀ ਰਹੂਗਾ? ਤੇ ਮਿਲਕ ਵੇਨ ਵਗੈਰਾ ਬਹੁਤ ਚੰਗੀ ਸੋਹਣੀ ਦਿਖਾਈ।
ਬਹੁਤ ਚੰਗੀ ਹੈ ਵੀਰੇ, ਠੰਡੀ ਠੁੰਡੀ ਬਹੁਤ ਆ ਵੱਛੀ ਨੂੰ, ਥਣ ਲੇਵਾ ਬਹੁਤ ਸਾਫ਼ ਲੱਗਿਆ, ਪਰਮਾਤਮਾ ਦੀ ਕਿਰਪਾ ਨਾਲ ਚੰਗੀ ਆ ਬਾਈ ਯਾਰ, ਜਿੰਨੀ ਕਹਿ ਸਕਦੇ ਆ ਹਨਾ, ਜਿੰਨੇ ਕੁ ਰੁਪਈਏ ਮੰਗਦਾ ਉਹ ਜਿਹੇ ਹਿਸਾਬ ਨਾਲ ਤੁਹਾਨੂੰ ਚੰਗਾ।
ਠੀਕ ਹੈ, ਠੀਕ ਹੈ।
ਠੀਕ ਹੈ, 2 ਨੰਬਰ 72,000।
ਹਾਂ ਵੀਰੇ।
ਅੱਗੇ 3 ਨੰਬਰ ਦੀ ਗੱਲ ਕਰੀਏ ਆਪਾਂ,
ਇਹ ਵੀਰੇ HF ਆ ਗਈ, ਮੂੰਹ 6 ਦੰਦ ਦਾ ਵੀਰੇ, ਸੂਆ ਦੂਜਾ ਜਮਾ ਰੀਜਨਲ।
ਥੋੜੀ ਕੱਚੀ ਲੱਗਦੀ ਹੈ ਨਾ।
ਕੱਚੀ ਹੈ ਵੀਰੇ, ਐ ਮੰਨ ਲਓ ਕੋਈ ਜੇ 5-7 ਦਿਨ ਸਾਂਭ ਲੂ ਕੋਈ ਵਪਾਰੀ ਵੀਰ ਹਨਾ, ਮੂਹਰੇ 5-7 ਹਜ਼ਾਰ ਰੁਪਏ ਅਗਲੇ ਨੂੰ ਦੇ ਕੇ ਜਾਊ।
ਠੀਕ ਹੈ, ਕੀ ਭਾਅ ਰਹੂ ਇਹਦਾ?
ਇਹਦਾ ਵੀਰੇ ਮੁੱਲ ਜਿੰਨਾ ਮਰਜ਼ੀ ਕਰਾ ਲਾ, ਇਹ ਬੱਚੀ ਆਪਾਂ ਫਿਕਸ ਜੀ 68,000 ਦੀ ਢਿੱਲੋਂ ਦੇ ਦੇਣੀ ਆ ਬਾਈ। ਹਾਂ ਹਾਂ, ਥਣ ਲੇਵਾ ਬਹੁਤ ਸੋਹਣਾ ਲੱਗਿਆ, ਦੇਖੀ ਬੱਚੀ ਨੂੰ ਕਿੰਨੇ ਦੀ ਪਲਾਈ ਆ, ਲੇਵਾ ਦੇਖੀ ਬੱਚੀ ਨੂੰ।
68,000 ਦੀ 3 ਨੰਬਰ। ਘਰੂਟ ਭਰਿਆ ਜਾਂਦਾ ਹਲਦਾ।
ਹਾਂ ਵੀਰੇ, ਆ ਬੱਚੀ ਚੱਲਦੀ ਨਹੀਂ ਹੈਗੀ।
ਠੀਕ ਹੈ, ਤਾਂ ਵੈਸੇ ਹੀ ਹੁੰਦੀ ਹੈ ਨਾ।
ਹਾਂ, ਇਹ ਤਾਂ ਹਰ ਇੱਕ ਕੰਮ ਦੀ ਹੁੰਦੀ ਆ ਨਾਰਮਲੀ, ਥੱਲੋਂ ਸਾਫ ਆ ਥਣ ਲੇਵੇ ਦੀ, ਨਾੜਾ ਨੂੜਾ ਬਹੁਤ ਸੋਹਣੀ ਦੇ ਦਾਂਗੇ ਵੀਰੇ।
68,000 ਦੀ ਆਪਾਂ ਯੈਸ ਔਰ ਨੋ ਦੇ ਦਾਂਗੇ,
ਡੱਬੀ ਪ੍ਰਿੰਟ ਵਾਲੀ ਆ, ਕੋਈ ਇਦਾਂ ਦੀ ਪਿੰਡਾਂ 'ਚ ਮੋਟਰਸਾਈਕਲ ਚੱਕ ਕੇ ਦੇਖ ਲਿਓ, ਕੋਈ ਦਿੰਦਾ ਨਹੀਂ ਇਦਾਂ ਦੀ। ਬੱਚੀਆਂ ਦਾ 80 80 90 90 ਹਜ਼ਾਰ ਮੰਗੀ ਜਾਂਦੇ ਆ।
ਜਾਇਜ਼ ਗੱਲ ਆ।
ਹਾਂਜੀ ਵੀਰੇ।
ਸੋ ਬੱਚੀ ਵੀ ਚੰਗੀ ਆ, ਘੋੜੀ ਵਰਗੀ ਬੱਚੀ ਆ। ਕੀਮਤ ਸਿਰਫ 68,000, ਦੁੱਧ ਕਿੰਨਾ ਮੰਨ ਕੇ ਚੱਲੇ?
ਦੁੱਧ ਵੀਰੇ 20 ਕਿਲੋ ਮੰਨ ਕੇ ਜਿਹੜਾ ਮਰਜ਼ੀ ਲੈ ਲਿਓ।
ਜਾਇਜ਼ ਗੱਲ ਆ। ਅੱਗੇ 4 ਨੰਬਰ ਦੀ ਗੱਲ ਕਰੀਏ,
ਬਣਨਾ ਵੀਰੇ, ਪਤਾ ਕੀ ਗੱਲ ਆ, ਹਜੇ ਪੋਲੀ ਵਾਲੀ ਵੀ ਆ, ਲੈ ਇਹਦਾ ਪਲਾਈਆਂ ਬਣਾਉਣ ਲੱਗੀ ਆ।
ਬਾਕੀ ਮਿਲਕ ਵੇਨ ਵੀ ਚੰਗੀ ਦਿਖਾਈ ਦਿੰਦੀ ਹੈ।
ਹਾਂ, ਬਾਕੀ ਪਤਾ ਕੀ ਗੱਲ ਆ, ਕੋਈ ਵੀ HF ਗਾਂ ਦਾ ਯਾਰ ਦੁੱਧ ਤਾਂ ਕੱਢ ਹੀ ਦਿੰਦੀ ਆ ਵੀਰੇ, ਬਰੀਡ ਵਾਲੀ ਗਾਂ ਦਾ ਦੁੱਧ ਦੇ ਹੀ ਦਿੰਦੀ ਆ।
ਜਾਇਜ਼ ਗੱਲ ਆ। 4 ਨੰਬਰ ਦੀ ਗੱਲ ਕਰੀਏ,
ਇਹ ਵੀਰੇ ਜਰਸੀ ਹੈਗੀ, ਕ੍ਰਾਸ ਆ ਗਈ ਥੋੜੀ ਜਿਹੀ ਪੰਜਾਬ ਵਾਲੀ ਆ ਬਾਡੀ ਆ।
ਠੀਕ ਹੈ, ਹਲਕਾ ਕ੍ਰਾਸ ਪੈਂਦਾ ਹਨਾ।
ਹਾਂ, ਬਾਡੀ ਬੂਡੀ ਸੋਹਣੀ ਲੱਗੀ ਜਿੰਨੀ ਕ੍ਰਾਸ ਕਹਿ ਸਕਦੇ ਹੋ ਦੋ ਅਗਲੇ ਪੰਜ। ਬਾਕੀ ਵੀਰੇ ਯਾਰ ਜਿਹਨੇ ਲੈਣੀ ਆ ਉਹਨੂੰ ਆਪਣੇ ਨਾਲੋਂ ਵੱਧ ਪਤਾ ਵੀ ਕਿਹੜੀ ਨਸਲ ਆ ਹਨਾ।
ਜਿਵੇਂ ਇਦਾਂ ਦੀ ਜਰਸੀ ਵਿੱਚ ਲੋਕ 30-40 ਹਜ਼ਾਰ ਬੱਚੀ ਦਾ ਜਾਮ ਦੀ ਲਾਉਣ ਨੂੰ ਫਿਰਦੇ ਆ, ਬੈੜ ਲੈ ਕੇ ਇਹਦੇ ਆਪਾਂ ਸੀਮਨ ਰਖਾ ਕੇ ਬੱਚੀ ਜਿਹੀ ਮਰਜ਼ੀ ਤਿਆਰ ਕਰ ਲਓ।
ਮੰਗਦੇ। ਹਾਂਜੀ ਹਾਂਜੀ ਵੀਰੇ, ਜੇ ਜਾਂ ਮਰਜੀ ਬੱਚਾ ਲੈ ਲੈ ਵੀਰੇ, ਵੀ ਬਾਡੀ ਬਹੁਤ ਸੋਹਣੀ ਆ, ਤਾਂ ਤੋਂ ਢਾਂਚਾ ਦੇਖ ਲੈ ਕਿੱਦਾਂ ਦਾ ਲੱਗਿਆ ਹਨਾ। ਮੈਂ ਬਾਹਲਾ ਨਹੀਂ ਕਹਿੰਦਾ ਯਾਰ ਬਾਈ, 10 ਲੱਖ ਵਾਲੀ ਮੈਂ ਇਹਨੂੰ ਵੀ ਨਹੀਂ ਇਦਾਂ ਦੀ ਬਾਡੀ ਲੱਗਦੀ ਜਿੱਦਾਂ ਦਾ ਬੋਡੀ ਸਟੈਮਨਾ ਲੱਗਿਆ ਬੱਚੀ ਨੂੰ।
ਠੀਕ ਹੈ, ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ?
ਇਹ ਵੀਰੇ ਦੁੱਧ ਬਾਹਲਾ ਨਹੀਂ ਆਪਾਂ ਕਹਿੰਦੇ, 16-17 ਕਿਲੋ ਮੰਨ ਕੇ ਜਿਹੜਾ ਮਰਜੀ ਵੀਰ ਲੈ ਲੇ।
ਠੰਡੀ ਸੀਲ ਕਾਫੀ ਹੈ।
ਬਸ ਕਾਫੀ ਠੰਡੀ ਸੀ ਲੈ ਵੀਰੇ, ਥਣ ਦੇਖੀ ਗਾੜੀ ਗੂੜੀ ਕਿੱਦਾਂ ਦੀ ਲੱਗੀ ਆ ਬੱਚੀ ਨੂੰ।
ਠੀਕ ਹੈ, ਠੰਡੀ ਸੀਲ ਦਾ ਕੋਈ ਅੰਤ ਨਹੀਂ।
ਲੇਵਾ ਅਜੇ ਬਣਾਉਣਾ ਬੱਚੀ ਨੇ। ਇੱਧਰ ਕਮਾਈ ਮੜੀ ਖਾਈ ਘੁਮਾ ਕੇ।
ਸੋ ਦੇਖੋ
ਗਾੜੀ ਬਹੁਤ ਸੋਹਣੀ ਲੱਗੀ ਆ, ਗਾੜੀ ਤੇ ਪਛਾੜੀ ਇੱਕੋ ਜਿਹੀ ਹੈ ਵੀਰੇ ਜਮਾ ਬੱਚੀ ਦੀ।
ਇਹਦੀ ਕੀਮਤ ਕੀ ਰਹੂ?
ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਲਾ ਹਨਾ ਵੀਰੇ, ਫਿਕਸ ਪ੍ਰਾਈਸ ਆਪਾਂ 60 ਦੀ ਦੇ ਦਾਂਗੇ, 1000 ਛੋੜ ਕਰ ਦਾਂਗੇ, 69,000 ਦੀ ਬੱਚੀ ਦੇ ਦਾਂਗੇ ਵੀਰੇ।
69,000 ਦੀ। 4 ਨੰਬਰ 69,000 ਦੀ, ਤੇ ਕੀਮਤ ਬਿਲਕੁਲ ਵਾਜਬ ਤੇ ਚਮਕ ਸਰੀਨ ਦੇ ਕੱਪੜੇ ਵਰਗੀ ਪਈ ਹੈ ਜਮਾਂ ਇਹਦੀ।
ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ।
ਸੋ ਬਹੁਤ ਜ਼ਿਆਦਾ ਸਾਫ ਸੁਥਰੀ, ਚੰਗਾ ਦੁੱਧ ਪਾਉਣ ਵਾਲੀ। ਤੇ ਬਾਕੀ ਆ ਗਈ 5ਵੇਂ ਨੰਬਰ ਤੇ ਜਰਸੀ ਫੇਰ ਆ ਗਈ।
ਹਾਂਜੀ ਵੀਰੇ।
ਇਹਦਾ ਕੀ ਸਿਸਟਮ ਆ ਜੀ?
ਇਹਦਾ ਵੀਰੇ ਸੂਆ ਦੂਜਾ, ਦੂਜਾ ਸੂਆ ਵੀਰੇ ਦਾ।
ਦੂਜਾ ਸੂਆ, ਕਹਿਣ ਨੂੰ ਪਲੂਣ ਵੀ ਚੱਲ ਜਾਂਦੀ, ਪਰ ਫਾਇਦਾ ਕੀ ਹੈ?
ਹਾਂ, ਪਹਿਲ ਵੀ ਕਹਿੰਦੇ, ਪਰ ਕੀ ਫਾਇਦਾ ਬਈ ਉਹ ਗੱਲਾਂ ਦਾ ਹਨਾ ਯਾਰ। ਸੂਆ ਦੂਜਾ ਹੈ ਵੀ, ਇਹ ਵੀ ਜਰਸੀ ਚ ਆ ਗਈ ਵੀਰੇ, ਬਲੈਕ ਕਲਰ ਦੀ ਆ, ਬਲੈਕ ਗੋਲਡ ਕਹਿ ਸਕਦੇ ਆ।
ਦੂਜਾ ਤਾਂ ਦੂਜਾ। ਕਾਫੀ ਕਲਰ, ਕਾਲੇ ਕਲਰ ਦੀ ਜਰਸੀ ਆ ਗਈ ਹੈ ਨਾ।
ਹਾਂ, ਕਾਫੀ ਜਿਹਾ ਕਲਰ ਕਹਿ ਸਕਦੇ ਆ ਜੀ।
ਠੀਕ ਹੈ, ਕਿੰਨਾ ਕੁ ਦੁੱਧ ਪਾ ਦੂਗੀ ਇਹ?
ਹਾਂਜੀ। ਇਹ ਪਾ ਦੂ ਵੀਰੇ ਨਾਰਮਲੀ 16-17 ਕਿਲੋ ਤੋਂ ਜਮਾ ਹੀ ਪਾ ਦੇਣਾ ਇਹਨੇ।
16-17 ਕਿਲੋ।
ਹਾਂ, ਠੰਡੀ ਸੀ ਦਾ, ਥਣ ਲਈ ਵੀਰੇ ਬਿਲਕੁਲ ਸਾਫ ਆ,
ਠੰਡੀ ਸੀਲ ਦਾ ਕੋਈ ਅੰਤ ਨਹੀਂ। ਸੋ ਥਣ ਥੁਣ ਸੋਹਣਾ ਮੁੱਠੀਆਂ।
ਆਰਡਰ ਆਰਡਰ ਬਹੁਤ ਸਾਫ ਆ।
ਇਹਦਾ ਕੀ ਭਾਅ ਰਹੂਗਾ ਬਈ ਗੱਗੀ?
ਇਹਦਾ ਮੁੱਲ ਵੀਰੇ ਜਿੰਨਾ ਮਰਜ਼ੀ ਕਰਾ ਲਾ ਕਿ ਢਿੱਲੋਂ ਹਨਾ ਵੀਰੇ, ਵੀ 58,000 ਦੀ ਬੱਚਾ ਦੇਵਾਂਗੇ, ਜੇ ਕੋਈ ਜੋੜਾ ਲੈ ਕੇ ਜਾਊਗਾ ਦੋਨੇ ਇੱਕ ਦਸ ਦੀਆਂ ਦੇ ਦਾਂਗੇ ਵੀਰੇ।
55 ਦਾ ਭਾਅ ਪੈ ਜੂ।
ਹਾਂਜੀ ਵੀਰੇ।
ਸੋ 58,000 ਦੀ 5 ਨੰਬਰ ਜਰਸੀ ਆ ਗਈ ਹੈ ਨਾ।
ਹਾਂਜੀ ਹਾਂਜੀ।
5 ਨੰਬਰ, ਅੱਗੇ 6ਵਾਂ ਨੰਬਰ ਦਮ ਲਈ ਜਾਂਦੀ ਹੈ।
ਬੈਠੀ ਆ ਵੀਰੇ।
ਇਹ 6ਵਾਂ ਨੰਬਰ ਕਿਹੜਾ ਸੂਆ?
ਇਹਦਾ ਸੂਆ ਦੂਜਾ ਵੀਰੇ,
ਦੂਜਾ ਸੂਆ, HF ਚ ਆ ਗਈ ਹੈ ਨਾ।
HF ਚ ਆ ਗਈ ਵੀਰੇ।
ਠੀਕ ਹੈ,
ਬਾਈ ਮਾਲਕ ਦੇ ਦੱਸਣ ਅਨੁਸਾਰ 20 ਕਿਲੋ ਦੇ ਨੇੜੇ ਦੁੱਧ ਦੇ ਕੇ ਆਈ ਆ ਬੱਚੀ।
ਪਰ ਆਪਾਂ 20 ਕਹਿ ਕੇ ਦੇ ਦਾਂਗੇ।
20 ਕਹਿ ਕੇ ਦੇ ਦਾਂਗੇ ਵੀਰੇ, ਜਮਾ ਨਾਰਮਲੀ ਦੇਣਾ ਬੱਚੀ ਨੇ, ਨਸਲ ਵਾਲੀ ਆ, ਥਣ ਗੁਲਾਬੀ ਥਣ ਲੱਗਿਆ ਵੀਰੇ, ਬਹੁਤ ਸੋਹਣਾ ਥਣ ਲੱਗਿਆ।
ਬਾਕੀ ਅੱਗੇ ਤੇਰੇ ਗੱਲਾਂ 'ਚ ਕਰੰਟ ਜਿਹਾ ਲੱਗਦਾ,
ਬਾਈ ਪਤਾ ਕੀ ਗੱਲ, ਆਪਾਂ ਗਲਤ ਕੰਮ ਕਰਦੇ ਨਹੀਂ ਯਾਰ, ਪਰਮਾਤਮਾ ਆਪਾਂ ਨੂੰ ਵੀ ਬਥੇਰਾ ਦੀ ਜਾਂਦਾ, ਡੰਗਰ ਵਿਕੀ ਜਾਂਦੇ, ਆਪਾਂ ਨੂੰ 2 ਰੁਪਏ ਬਣਦੇ ਆ, ਵੀ ਕੀ ਫਾਇਦਾ ਝੂਠ ਬੋਲਣ ਦਾ ਨਾ।
ਗਾਹਕ ਚਾਰ ਆ ਕੇ ਦੌੜ ਗਏ, ਗੱਗੀ ਗੱਗੀ ਹੋਈ ਪਈ ਹੈ,
ਹਾਂਜੀ ਹਾਂਜੀ ਵੀਰੇ। ਚਲੋ ਵੀਰੇ, ਪਰਮਾਤਮਾ ਦੀ ਕਿਰਪਾ ਬਾਬੇ ਨਾਨਕ ਦੀ, ਹੁਣ ਆਪਾਂ ਕੌਣ ਆ ਯਾਰ।
ਪਰ ਰੇਟ ਵਾਜਬ ਨਾ ਹੋਈ ਹੈ।
ਹਾਂ ਵੀਰੇ।
ਤੂੰ 70 ਦਾ ਲੱਖ ਮੰਗ ਲਾ ਕੇ ਉਹਦੇ ਕੋਲ ਜਾਓ ਨਾ।
ਉਹੀ ਤਾਂ ਗੱਲ ਹੈ ਵੀਰੇ।
ਸੋ ਇਹਦੇ ਕਿੰਨੇ ਦੇ ਦਾਂਗੇ ਆਪਾਂ?
ਇਹਦਾ ਵੀਰੇ ਚਲੋ ਮੁੱਲ ਜਿੰਨਾ ਮਰਜ਼ੀ ਕਰਾ ਲਾ, ਆਪਾਂ 70,000 ਦੀ ਬੱਚੀ ਦੇ ਦਾਂਗੇ। ਦੇਖੀਏ ਅਡਰ ਤੇ ਨਾੜਾਂ ਦੇਖੀ ਕਿੱਦਾਂ ਦੀਆਂ ਲੱਗੀਆਂ, ਭਾਰਤ ਦਾ ਨਕਸ਼ਾ ਹੀ ਬਣਿਆ ਪਿਆ ਵੀਰੇ ਜਮਾਂ।
ਸੋ ਜਾਇਜ਼ ਗੱਲ ਆ ਜਮਾ।
ਦੇਖੀ ਲੈ ਲੈ ਕਿੱਦਾਂ ਦੀਆਂ ਨਾੜਾਂ, ਥਣ ਦੇਖ ਲੈ ਮੁੱਠੀ ਵਾਲਾ, ਇਦਾਂ ਦਾ ਥਣ ਨਹੀਂ ਲੱਗਦਾ। ਇਹ ਤਾਂ ਕੱਚੀ ਆ ਜੇ ਵੀਰੇ, ਜਦੋਂ ਤਿਆਰ ਹੋ ਗਈ ਨਾ ਬੱਚੀ ਦੇ ਰੰਗ ਢੰਗ ਹੀ ਕੁਝ ਹੋਰ ਹੋਣੇ ਨੇ।
ਇਹ ਆਪਾਂ ਦੇਵਾਂਗੇ 70,000 ਦੀ ਨਾ।
70,000 ਦੀ ਦੇ ਦਾਂਗੇ ਵੀਰੇ, ਮਾਨਤਾਨ ਮੌਕੇ ਤੇ ਜਿਹੜਾ ਵੀ ਬੰਦਾ ਫੋਨ ਲਾਊ ਹਰ ਇੱਕ ਗੱਲ ਦੇ ਵਿੱਚ ਆਪਾਂ ਕਰ ਦਾਂਗੇ।
6 ਨੰਬਰ 70,000 ਦੀ।
ਹਾਂਜੀ ਹਾਂਜੀ ਵੀਰੇ।
ਤੇ ਰੇਟਾਂ ਵਾਲਾ ਤਾਂ ਅੱਜ ਆਫਰ ਹੀ ਹੈ ਜਮਾ।
ਆਓ ਵੀਰੇ, ਬਾਬੇ ਦੀ ਕਿਰਪਾ ਬਸ ਆਪਾਂ ਘੱਟ ਖਾ ਲਾਂਗੇ ਵੀਰੇ ਯਾਰ ਹਨਾ, ਉਹ ਜਿਹਾ ਮਾਲ ਵੱਧ ਵੇਚ ਲਾਂਗੇ।
10 ਬਹਿਣਾ ਤੇ ਹਫ਼ਤੇ ਵਿੱਚ ਦੋ ਪੂਰ ਵੇਚ ਤੇ ਵਾਧੂ ਆ।
ਹਾਂਜੀ ਹਾਂਜੀ ਵੀਰੇ।
ਤੇ ਅੱਗੇ ਆਏਗਾ 7ਵਾਂ ਨੰਬਰ।
ਹਾਂਜੀ, ਇਹ ਵੀਰੇ ਫੁੱਲ ਸਾਈਜ਼ ਆ, ਵੱਡੀ, ਇਹ ਫਾਰਮ ਚੋਂ ਵੱਛੀ ਲਈ ਆਪਾਂ। ਇਹ ਦੂਜਾ ਸੂਆ ਵੀਰੇ।
7 ਨੰਬਰ ਦੂਜਾ ਸੂਆ। ਠੀਕ ਹੈ, ਕੱਦ ਕਾਠ ਬਿਊਟੀ ਵਗੈਰਾ ਚੰਗੀ ਆ।
ਬਿਊਟੀ ਬਹੁਤ ਚੰਗੀ ਆ ਵੱਛੀ ਵੀਰੇ, ਸਾਰੇ ਪਾਸੇ ਚੰਗੀ ਆ।
ਇਹ ਤਾਂ ਫਿਰ ਕਿੰਨਾ ਚੰਗਾ ਰਿਕਾਰਡ ਪਾਊ ਦੁੱਧ ਦਾ।
ਇਹਨੇ ਬਾਈ 25-26 ਕਿਲੋ ਤਾਂ ਹੈ ਢਿੱਲੋਂ।
ਠੀਕ ਹੈ, ਤੇ ਬਾਕੀ ਨਾੜਾ ਨੂੜਾ ਹਵਾਨੇ ਤੇ ਬਹੁਤ ਗੁੰਦੀ ਪਈ ਆ ਜਮਾ ਹਨਾ।
ਹਾਂਜੀ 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 ਵੀਰੇ।
ਸੋ ਆ ਮਿਲਕ ਵੇਨਸ ਵਗੈਰਾ ਦੇਖ ਸਕਦੇ ਹੋ, ਨਾੜਾ ਵਗੈਰਾ ਬਹੁਤ ਚੰਗੀਆਂ। 24-25 ਕਿਲੋ ਦੁੱਧ ਮੰਨ ਲਏ ਬੰਦਾ ਇਸ ਵਾਰ।
ਹਾਂਜੀ ਹਾਂਜੀ ਵੀਰੇ ਹਾਂਜੀ।
ਕੀ ਕੀਮਤ ਰਹੂਗੀ ਇਹਦੀ?
ਇਹਦਾ ਵੀਰੇ ਮੁੱਲ ਡੇਢ ਕਰਾ ਲਾ, 1.70 ਕਰਾ ਲਾ, ਹਾਂ ਢਿੱਲੋਂ 1 ਲੱਖ ਲੈਣਾ ਵੀਰੇ ਅੱਜ ਇਹਦਾ ਵੱਛੀ ਦਾ।
ਪੂਰਾ ਲੱਖ ਮੰਗਣ ਮੈਂ ਡੇਢ ਮੰਗ ਲਾ ਉਹਦੇ ਫਿਰ।
ਹਾਂ, ਤਿਆਰੀ ਤੇ ਕੁਝ ਹੋਰ ਹੋਣੀ ਆ ਡਿਮਾਂਡ ਇਹਦੀ। ਉਹੀ ਤਾਂ ਗੱਲ ਹੈ ਵੀਰੇ, ਮੰਗਦੇ ਨੇ ਲੋਕ, ਆਪਾਂ ਲੋਕਾਂ ਦੀ ਵੀਡੀਓ ਵੀ ਦੇਖਦੇ, ਚਲੋ ਤੂੰ ਵੀ ਰੋਜ਼ ਬਣਾਉਣਾ ਇਹੀ 170 70 ਮੰਗੀ ਜਾਂਦਾ, 60 60 ਮੰਗੀ ਜਾਂਦਾ, ਉਹ ਗੱਲਾਂ ਦਾ ਕੀ ਫਾਇਦਾ ਵੀਰੇ ਹਨਾ।
ਕੰਧ ਸੀਮੈਂਟ ਵਾਲੀ ਕੱਢਣੀ ਨਹੀਂ ਤੇ ਗਾਰੇ ਵਾਲੀ ਕੱਢਣੀ, ਜਿਹੜੀ ਲੱਤ ਮਾਰੀ ਤਾਂ ਢਹਿ ਜੇ।
ਹਾਂ, ਢਹਿ ਜੇ ਵੀਰੇ।
ਸੀਮੈਂਟ ਵਾਲੀ ਕੰਧ ਦੇ ਪਾਸੇ ਹਾਕ ਨਹੀਂ ਸੁਣਦੀ ਫਿਰ।
ਹਾਂ, ਦੇਖੀ ਬੱਚੀ ਸੋਹਣੀ ਕਿੰਨੀ ਆ, ਸੁਨੱਖੀ ਕਿੰਨੀ ਆ, ਕੋਈ ਦਿੰਦਾ ਨਹੀਂ ਬਾਈ ਇਦਾਂ ਪਿੰਡ 'ਚ।
ਜਾਇਜ਼ ਗੱਲ ਆ।
ਹਾਂ,
ਤੇ ਅੱਗੇ ਹੈਗੀ ਲਾਸਟ ਤੇ ਗੱਭਣਾ।
ਇਹ ਵੀਰੇ ਕੱਚੀ ਆ ਜੇ।
ਇਹ ਕੀ ਬਾਇਓਡਾਟਾ ਇਹਦਾ?
ਇਹ ਵੀਰੇ ਦਾ 15 ਦਿਨ ਪਏ ਨੇ, 14 ਤੋਂ 15 ਦਿਨ। ਬੱਚੀ ਦੇ ਵਜਨ ਵੁਜਨ ਬਾਡੀ ਬੁੱਡੀ ਬਹੁਤ ਸੋਹਣੀ ਆ ਬਾਬੇ ਦੀ, ਸੁਨੱਖੀ ਆ ਜਿੰਨੀ ਕਹੀਏ ਵੀਰੇ ਯਾਰ।
ਠੀਕ ਹੈ,
ਹਾਂ, ਬਾਡੀ ਬੁੱਡੀ ਬਹੁਤ ਸੋਹਣੀ ਆ, ਕੱਦ ਵੀ ਵਧੀਆ, ਬਾਡੀ ਬੁੱਡੀ ਲੱਗਿਆ, ਥਣ ਥੂਣ ਵੀ ਬਹੁਤ ਸੋਹਣਾ ਲੱਗਿਆ। 18-19 ਕਿਲੋ ਦੀ ਜਮਾ ਨਾਰਮਲ ਦੇ ਕੇ ਆਏ ਵੀਰੇ ਆਪਾਂ। ਇਹ ਝਾੜੂ ਤੋਂ ਲਈ ਆ, ਆਪਣੇ ਪਿੰਡੋਂ ਲਈ ਆਏ ਆਪਾਂ, ਸਾਰਾ ਬਾਇਓ ਡਾਟਾ ਦੱਸ ਦਾਂਗੇ ਨਾ।
ਕੀ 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 ਕੀਮਤ ਰਹੂ ਇਹਦੀ?
ਇਹ ਬੱਚੀ ਦਾ ਵੀਰੇ ਮੁੱਲ ਜਿੰਨਾ ਮਰਜ਼ੀ ਕਰਾ ਲਾ, 70,000 ਦੀ ਬੱਚੀ ਆਪਾਂ ਦੇ ਦਾਂਗੇ ਵੀਰੇ। ਬਾਡੀ ਪਰ ਇਦਾਂ ਦੀ ਕੋਈ 70 ਦੀ ਦਿੰਦਾ ਨਹੀਂ। ਮੰਡੀ ਤੁਸੀਂ ਜਵਾਕ ਨੂੰ ਲੈ ਕੇ ਭੇਜ ਦੋਗਾ ਤਾਂ ਵੀ ਵਿਕ ਜਾਣੀ ਹੈ ਵੀਰੇ। ਹਾਂ, ਬਾਡੀ ਬਹੁਤ ਆ, ਵਜਨ ਵੀ ਬਹੁਤ ਆ, ਵੱਡੀ ਬਹੁਤ ਆ, ਛੋਟੀ ਨਹੀਂ ਹੈਗੀ ਬੱਚੀ।
ਜਾਇਜ਼ ਗੱਲ ਆ ਜਮਾ। ਤੇ ਜਿਹੜੀ ਵੀਰੇ ਆਪਾਂ ਇਹ ਸੂਈ ਵੀ ਵੱਛੀ ਦੇਖੀ ਨੇ ਜਰਸੀ 'ਚ,
ਇਹਦਾ ਸੂਆ ਵੀਰੇ ਓਰੀਜਨਲ ਦੂਜਾ, ਮਗਰ ਪਿਓਰ ਐਰ ਸਰ ਦਾ ਬੱਚਾ।
ਬੱਚਾ ਜਾਂ ਬੱਚੀ ਹੈ?
ਬੱਚੀ ਹੈ ਵੀਰੇ, ਬੱਚੀ ਹੈ ਓਰੀਜਨਲ ਬੱਚੀ ਹੈ ਵੀਰੇ ਐਰ ਸਰ ਦੀ।
ਐਰ ਸ਼ਹਿਰ ਦੀ ਬੱਚੀ ਹੈਗੀ। ਠੀਕ ਹੈ, ਠੀਕ ਹੈ, ਧੋਰੀ ਵਾਰ ਨੂੰ ਇਹਨੂੰ
ਹਾਂਜੀ ਹਾਂਜੀ ਵੀਰੇ। ਵੀਰੇ ਫੇਸ ਕੁਆਲਿਟੀ ਕਲਰ ਦੇਖ ਲੈ ਕਿੱਦਾਂ ਲੱਗਿਆ, ਬਾਹਲੀ ਸੁਨੱਖੀ ਆ ਬਾਬੇ ਦੀ ਕਿਰਪਾ। ਥਣ ਦੇਖੀ ਕਿੰਨਾ ਸੋਹਣਾ ਲੱਗਿਆ ਬੈੜ
ਥੋੜਾ ਸਾਹੀਵਾਲ ਰੰਗ ਪੈਂਦਾ ਹਲਕਾ ਜਿਹਾ ਹਨਾ।
ਬਾਈ, ਬਾਹਲੀ ਠੰਡੀ ਆ।
ਠੀਕ ਹੈ, ਠੰਡੀ ਸੀਲ ਵੱਧ, ਪਿੱਛੇ ਇਹਦੇ ਬੱਚੇ ਆ, ਸੂਈ ਸਵਾਈ। ਦੁੱਧ ਕਿੰਨਾ ਕੁ ਹਾਜ਼ਰ ਆ?
ਦੁੱਧ ਵੀਰੇ 15 ਕਿਲੋ ਦਾ ਡੱਬਾ ਘਰੋਂ ਲਿਆ ਮਿਣ ਕੇ ਲੈ ਜਾਓ ਦੋ ਟਾਈਮ।
ਠੀਕ ਹੈ, ਚੋਣ ਚ ਇੱਕ ਨੰਬਰ।
100 ਨੰਬਰ ਆ ਵੀਰੇ।
ਕੀ ਕੀਮਤ ਰਹੂ ਇਹਦੀ?
ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਲਾ ਢਿੱਲੋਂ ਹਨਾ ਵੀਰੇ, 65,000 ਦੀ ਬੱਚੀ ਦੇ ਦਾਂਗੇ, 2000 ਛੋਟ ਕਰ ਦਾਂਗੇ, ਬਾਹਰ ਦੀ ਦੇ ਦਾਂਗੇ
62 ਦੀ ਦੇ ਦਾਂਗੇ। ਸੋ 62,000 ਦੀ ਸਾਹੀਵਾਲ ਦੇ ਅੰਗ ਚ ਪੈਂਦੀ ਹੈ ਵਿੱਚ ਜਰਸੀ, ਦੋਨੇ ਬੰਦਾ ਮੇਲ ਆ, ਬੱਚਾ ਜਿਹੋ ਜਿਹਾ ਮਰਜ਼ੀ ਆ, ਬੱਚਾ ਐਤਕੀ ਦੇ ਨਹੀਂ ਐਰ ਸ਼ਹਿਰ ਦੀ ਬੱਚੀ।
ਇਹਦੇ ਮਗਰ।
ਸੋ ਵੀਰੋ ਐਰ ਸ਼ਹਿਰ ਦੀ ਬੱਚੀ ਦੇਖੋ, ਬਹੁਤ ਪਿਆਰੀ, ਪਿੱਛੇ ਸੂਈ ਸਵਾਈ, ਨਾੜੂਆ ਨਾਲ ਆ, ਦਿਨ ਥੋੜੇ ਹੋਏ ਲੱਗਦਾ ਦੋ ਚਾਰ ਸੂਈ ਨੂੰ ਹਨਾ।
ਹਾਂ ਵੀਰੇ, ਥੋੜੇ ਦਿਨਾਂ ਦੀ ਸੂਈ।
ਠੀਕ ਹੈ, ਤੇ ਇਹ ਵਾਲੀ ਬੈਠ ਕੇ ਫਿਰ ਬੈਗ ਗਈ ਹਨਾ।
ਇਹ ਵੀਰੇ ਬੇਗੀ ਬਾਈਆਂ ਨੂੰ ਦਿੱਤੀ ਆਪਾਂ, ਇਹਨਾਂ ਦਾ ਪਿੰਡ ਪਸ਼ੂਆਂ ਵਾਲਾ, ਆਪਣੇ ਤੋਂ ਪਹਿਲਾਂ ਹੀ ਮਾਲ ਲੈ ਕੇ ਜਾਂਦੇ ਬਾਈ, ਬਹੁਤ ਥਾਵਾਂ ਲੈ ਕੇ ਪਹਿਲਾਂ ਆਪਣੇ ਤੋਂ, ਇਹ ਇਹਨਾਂ ਨੂੰ ਵੇਚੀ ਵੀਰੇ ਆਪਾਂ।
ਠੀਕ ਹੈ, ਠੀਕ ਹੈ। ਕਿਵੇਂ ਬਾਈ, ਵਧੀਆ ਰਿਹਾ ਫਿਰ ਪ੍ਰੋਗਰਾਮ ਬਾਈ ਦਾ?
ਪਾ ਬਹੁਤ ਲੋਟ ਦਿੱਤੀ ਹੈ ਵੀਰੇ।
ਜਿੰਨੀ ਗੱਲ ਕਹਿੰਦਾ ਉਨੀ ਨਿਬੜਦੀ ਹੈ। ਕੀ ਭਾਜ ਮਿਲੀ ਆਪਾਂ ਨੂੰ ਇਹ?
65,000 ਦੀ ਜਮਾ। ਤੇ ਧਾਰਾ ਧੁਰਾ ਮਰਾ ਕੇ ਤਸੱਲੀ ਕਰਾ ਦੇ।
ਜਮਾ ਓਕੇ ਬਾਈ, ਤਸੱਲੀ ਕਰਾ ਕੇ ਦਿੱਤੀ ਆ। ਅੱਜ ਇਹ 11 ਵਜੇ ਸੂਈ ਤੀ, ਜੇਰ ਜੂਰ ਡਾਨਾ ਜਮਾ ਓਕੇ।
ਠੀਕ ਹੈ। ਸੋ ਵੀਰੋ, 65,000 ਦੀ ਸੂਈ ਸਵਾਈ ਜਮਾ ਹਨਾ, ਜਾਇਜ਼ ਕਰ।
ਹਾਂਜੀ ਹਾਂਜੀ।
ਤੇ ਗੱਗੀ, ਨੰਬਰ ਬੋਲ ਦੀ ਦੁਬਾਰੇ ਆਪਣਾ।
ਨੰਬਰ ਵੀਰੇ ਆਪਣਾ 97791 93295।
ਪਿੰਡ ਝਾੜੋ, ਜ਼ਿਲ੍ਹਾ ਸੰਗਰੂਰ ਪੈ ਗਿਆ ਹਨਾ, ਲੌਂਗੋਵਾਲ ਦੇ ਨਜ਼ਦੀਕ ਹੈ।
ਹਾਂਜੀ।
ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।